ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਦੇ ਦਿਸ਼ਾ ਨਿਰਦੇਸ਼ ਤੇ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਹੈੱਡ ਆਫਿਸ ਭੂਸ਼ਨਪੁਰਾ ਵਾਰਡ ਨੰਬਰ ਅਠਵੰਜਾ ਵਿਖੇ ਕੌਂਸਲਰ ਜਰਨੈਲ ਸਿੰਘ ਢੋਟ ਅਤੇ ਮੰਦਰ ਕਮੇਟੀ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਅਮਨਦੀਪ ਹਸਪੀਟਲ ਦੇ ਮਾਹਿਰ ਡਾਕਟਰਾਂ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਫ੍ਰੀ ਦਵਾਈਆਂ ਦੀ ਦਿੱਤੀਆਂ ਗਈਆਂ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆ ਕੌਂਸਲਰ ਜਰਨੈਲ ਸਿੰਘ ਢੋਟ ਅਤੇ ਮੰਦਰ ਕਮੇਟੀ ਦੇ ਜਨਰਲ ਸੈਕਟਰੀ ਅਸ਼ਵਨੀ ਕੁਮਾਰ ਨੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰਹਿਣਗੇ। ਇਸ ਮੌਕੇ ਪ੍ਰਧਾਨ ਹਕੂਮਤ ਰਾਏ, ਜਨਰਲ ਸੈਕਟਰੀ ਅਸ਼ਵਨੀ ਕੁਮਾਰ, ਅਮਰਜੀਤ, ਯੂਥ ਟੀਮ ਦੇ ਵਿੱਚੋਂ ਸੰਨੀ, ਰਾਜਕੁਮਾਰ, ਕੀਮਤੀ ਲਾਲ, ਨੀਰਜ, ਦੀਪਕ ਅਤੇ ਹੋਰ ਇਲਾਕਾ ਨਿਵਾਸੀ ਮੌਜੂਦ ਸਨ।
ਇਹ ਸਾਡੀ ਅਸੀਂ ਅਕਸਰ 'ਚ ਜਿਹੜੀ ਸਾਡੀ ਇਸ ਮੰਦਿਰ ਦੀ ਯੂਥ ਟੀਮ ਹੈ, ਮੇਰੇ ਨਾਲ ਹੀ ਮੇਰਾ ਭਰਾ ਖੜਾ ਟੀਟੂ ਭਾਜੀ, ਇੱਧਰ ਪ੍ਰਧਾਨ ਜੀ ਖੜੇ ਨੇ ਪੁਰਾਣੇ। ਇਹਨਾਂ ਦਾ ਮੰਨਣਾ ਸੀ ਕਿ ਅਸੀਂ ਜਦੋਂ ਮੰਦਿਰ ਦੇ ਨਾਲ ਇਹ ਬੈਨਕੁਟ ਬਣਾਇਆ, ਇੱਥੇ ਮਤਲਬ ਚੌਥੇ ਕਿਰਿਆ ਚੱਲ ਰਹੇ ਨੇ, ਤੇ ਇਹਨਾਂ ਦੇ ਮਨ 'ਚ ਹੈਗਾ ਸੀ ਕਿ ਆਪਾਂ ਮੈਡੀਕਲ ਕੈਂਪ ਲਾਈਏ। ਫਿਰ ਮੇਰੇ ਕੰਟੈਕਟ 'ਚ ਭਾਜੀ ਕਰਮਜੀਤ ਜੀ ਆਏ, ਉਹਨਾਂ ਨਾਲ ਸਾਡੀ ਗੱਲ ਹੋਈ। ਸਾਡੇ ਭਰਾ ਨੇ, ਬਹੁਤ ਪੁਰਾਣੇ ਦੋਸਤ ਨੇ ਤੇ ਅੰਮ੍ਰਿਤਸਰ ਦਾ ਬਹੁਤ ਫੇਮਸ ਹਸਪੀਟਲ ਹੈ ਅੰਮ੍ਰਿਤਸਰ ਮੈਡੀਸਿਟੀ। ਤੁਸੀਂ ਦੇਖਿਆ ਤਕਰੀਬਨ ਦਸ ਬੰਦਿਆਂ ਦੀ ਟੀਮ ਹੈ, ਈ ਸੀ ਜੀ ਵੀ ਫ੍ਰੀ ਕਰ ਰਹੇ ਨੇ ਉਹ। ਤੁਹਾਨੂੰ ਪਤਾ ਈ ਸੀ ਜੀ ਕਰਾਉਣ ਜਾਓ ਤੇ ਆਮ ਨਾਰਮਲ ਬੰਦੇ ਨੂੰ ਥੋੜੀ ਪ੍ਰੋਬਲਮ ਆਉਂਦੀ ਹੈ ਪੈਸੇ ਖਰਚਣ ਲੱਗਿਆ। ਇਸ ਕਰਕੇ ਸਾਰੀਆਂ ਦਵਾਈਆਂ ਫ੍ਰੀ ਦੇ ਰਹੇ ਨੇ ਔਰ ਜਿੰਨੇ ਵੀ ਸਾਡੇ ਇਲਾਕਾ ਨਿਵਾਸੀ, ਹੁਣ ਤੱਕ ਪਚਵੰਜਾ ਬੰਦਿਆਂ ਦਾ ਚੈੱਕਅਪ ਹੋ ਚੁੱਕਾ ਹੈ ਔਰ ਨੈਕਸਟ ਨੰਬਰ ਛਪੰਜਾ ਹੈ। ਮੈਂ ਹੁਣੇ ਰਜਿਸਟਰ ਚੈੱਕ ਕੀਤਾ ਔਰ ਸਾਨੂੰ ਸਾਡੇ ਸਾਰੇ ਪੇਸ਼ੈਂਟ ਖੁਸ਼ ਨੇ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਟਰੀਟ ਕਰ ਰਹੇ ਨੇ।
ਅੱਜ ਸਾਡੇ ਬਹੁਤ ਹੀ ਮਾਣਯੋਗ ਅ, ਵਾਰਡ ਨੰਬਰ ਅਠਵੰਜਾ ਦੇ ਕੌਂਸਲਰ ਸ਼੍ਰੀ ਜਰਨੈਲ ਸਿੰਘ ਜੀ ਢੋਟ, ਜਿਨ੍ਹਾਂ ਨੇ ਜਿਨ੍ਹਾਂ ਦੀ ਬਦੌਲਤ ਅੱਜ ਜਿਹੜਾ ਹੈ ਅ, ਅਮਨਦੀਪ ਹਸਪੀਟਲ ਵੱਲੋਂ ਬੜਾ ਹੀ ਵਧੀਆ ਆਮ ਲੋਕਾਂ ਦੀ ਸਹੂਲਤ ਵਾਸਤੇ ਮੈਡੀਕਲ ਕੈਂਪ ਲਗਾਇਆ ਗਿਆ ਹੈ, ਸੋ ਜਿੱਥੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ। ਸੋ ਮੈਂ ਆਮ ਆਦਮੀ ਪਾਰਟੀ ਦੇ ਜਰਨੈਲ ਸਿੰਘ ਢੋਟ ਜੀ ਔਰ ਸਾਰੀ ਆਮ ਆਦਮੀ ਪਾਰਟੀ ਦਾ ਔਰ ਡਾਕਟਰ ਸਾਹਿਬ ਅਜੇ ਗੁਪਤਾ ਜੀ, ਸੋ ਮੈਂ ਆਮ ਆਦਮੀ ਪਾਰਟੀ ਦਾ, ਆਪਣੀ ਮੰਦਰ ਕਮੇਟੀ ਵੱਲੋਂ, ਆਪਣੇ ਮੁਹੱਲਾ ਨਿਵਾਸੀਆਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।